ਅੱਜ ਲੱਗੇ ਸੀ ਆਪਾਂ spray ਕਰਨ। ਝੋਨਾ ਆਪਣਾ ਜਿਹੜਾ ਤਾਂ ਇੱਕ ਸੌ ਦਸ ਆ, ਉਹ ਹੋ ਗਿਆ ਪੰਤਾਲੀ ਦਿਨ ਦਾ, ਤੇ ਛੱਬੀ ਝੋਨਾ ਹੋ ਗਿਆ ਆਪਣਾ ਚਾਲੀ ਦਿਨ ਦਾ, ਜਿਹੜਾ ਅਗੇਤਾ ਜਿਹਨੂੰ spray ਕਰਨੀ ਆ। ਤੇ ਆਪਾਂ ਅੱਗੇ ਯੂਰੀਆ ਤੇ ਜੈਂਕੀ ਪਾਈ ਆ, ਯੂਰੀਆ ਸਾਰੀ ਕੰਪਲੀਟ ਕਰਤੀ ਤਿੰਨ ਵਾਰੀ, ਤੇ ਹੁਣ spray ਕਰਨ ਲੱਗੇ ਆ। ਕੱਲੀ ਇਨਸੈਕਟੀਸਾਈਡ ਆਪਣੇ ਪੱਤਾ ਲਪੇਟ ਤੇ ਗੋਬ ਦੀ ਸੁੰਡੀ ਤੋਂ, ਨਾਲ ਟਿੱਡੇ ਤੋਂ, ਤੇ ਇੱਕੋ ਹੀ ਆ ਦਵਾਈ ਧਨੂਕਾ ਦੀ, ਤੇ ਨਾਲ ਉਹਦੇ ਸਟਿੱਕਰ ਆ। ਤੇ ਪਹਿਲੀ spray ਕਰਨ ਲੱਗੇ ਆ, ਦੂਜੀ spray ਕਰਾਂਗੇ ਜਿੱਦਣ ਝੋਨੇ ਨੇ ਢਿੱਡ ਭਰਨ ਲੱਗ ਪਿਆ ਨਿਸਰਨ ਤੋਂ ਪਹਿਲਾਂ, ਤੇ ਉੱਦਣ ਨੂੰ ਕੋਈ ਹਲਕੀ ਫੁਲਕੀ ਇਨਸੈਕਟੀਸਾਈਡ ਪਾ ਕੇ ਨਾਲ ਪਾਵਾਂਗੇ ਇਹਦੇ, ਆਪਣਾ ਕਾਪਰ ਦੀ ਕਰਾਂਗੇ, ਕਿਉਂਕਿ ਮੋਸਟਲੀ ਝੋਨਾ ਛੱਬੀ ਆ ਸਾਰਾ। ਤੇ ਜਿਹੜੀ ਲਾਸਟ spray ਆ ਉਹ ਕਰਾਂਗੇ ਜਦੋਂ ਝੋਨਾ ਨਿਸਰ ਗਿਆ, ਉਹ ਵੀ ਕਾਪਰ ਦੀ ਕਰਾਂਗੇ, ਨਾਲ ਕੋਈ ਤੇਲੇ ਵਾਲੀ ਦਵਾਈ ਪਾ ਲਾਂਗੇ। ਇਹੀ ਤਿੰਨ ਸਪਰੇਹਾਂ। ਝੋਨੇ ਨੂੰ ਜਿੱਦਾਂ ਹੁਣ ਮੀਂਹ ਪਏ ਨੂੰ ਚਾਰ ਪੰਜ ਦਿਨ ਹੋ ਗਏ ਆ, ਤੇ ਹਲਕੀ ਹਲਕੀ ਕਿਤੇ ਨਾ ਕਿਤੇ ਪੱਤਾ ਲਪੇਟ, ਬਾਕੀ ਕਿਉਂਕਿ ਆਪਾਂ ਕੋਈ ਕੈਲਡਰਨ, ਪਦਾਨ, ਫਟੇਰਾ ਵਗੈਰਾ ਨਹੀਂ ਪਾਈ, ਇਸ ਕਰਕੇ spray ਕਰਨ ਦਾ ਹੁਣ ਸਹੀ ਟਾਈਮ ਆ। ਬਾਕੀ ਖਾਦ ਇਹਨੂੰ ਪਰਸੋਂ ਲਾਸਟ ਪਾਤੀ ਸੀ, ਤੇ ਓਕੇ ਰਿਪੋਰਟ ਆ ਝੋਨਾ। ਹਮੇਸ਼ਾ ਟਰਾਈ ਕਰੀਦੀ ਆ spray ਸਵੇਰੇ ਸਵੇਰੇ ਹੀ ਹੋਵੇ, ਉਸ ਤੋਂ ਬਾਅਦ ਬੰਦੇ ਨਹਾ ਧੋ ਕੇ ਰੋਟੀ ਪਾਣੀ ਦਾ ਹੋ ਜਾਂਦਾ। ਤੇ ਨਾਲੇ ਦੂਜਾ ਇਹ ਆ ਕਿ ਸਵੇਰੇ ਸਵੇਰੇ ਹਵਾ 'ਚ ਨਮੀ ਹੁੰਦੀ ਕਾਫੀ, ਤੇ spray ਵਧੀਆ ਹੋ ਜਾਂਦੀ ਆ। ਕਿੱਲੇ ਦੀਆਂ ਲਾਵਾਂਗੇ ਛੇ ਟੈਂਕੀਆਂ। ਦਵਾਈ ਦੇ ਨਾਲ ਸਟਿੱਕਰ ਜ਼ਰੂਰ ਪਾਉਣਾ ਚਾਹੀਦਾ ਆ, ਤੇ ਫੈਨ ਸਟਿੱਕ ਕਰ ਜਾਂਦੀ ਆ ਦਵਾਈ, ਤੇ ਉਹਦਾ ਲਾਈਫ ਸਪੈਨ ਵਧੀਆ ਰਹਿ ਜਾਂਦਾ।
ਵੈਸੇ ਵੀ ਕੱਲ੍ਹ ਪਰਸੋਂ ਇੱਕ ਮੈਂ ਵੀਡੀਓ ਦੇਖ ਰਿਹਾ ਸੀ ਤੇ ਮੈਨੂੰ ਕਾਫੀ ਵਧੀਆ ਲੱਗੀ ਉਹ। ਉਹਦੇ ਵਿੱਚ ਉਹ ਕਹਿ ਰਹੇ ਸੀ ਕਿ ਜਿਹੜਾ ਸੁੰਡੀ ਦਾ ਹਮਲਾ ਨਾ, ਜਦੋਂ ਪੁੰਨਿਆ ਹੁੰਦੀ ਆ, ਪੁੰਨਿਆ ਤੋਂ ਹਫ਼ਤਾ ਪਹਿਲੋਂ ਤੇ ਬਾਅਦ 'ਚ, ਯਾਨੀ ਕਿ ਜਦੋਂ ਚੰਨ ਹੁੰਦਾ ਪੂਰਾ, ਉਹਨਾਂ ਦਿਨਾਂ 'ਚ ਜ਼ਿਆਦਾ ਹਮਲਾ ਹੁੰਦਾ ਆ। ਤੇ ਹੁਣ ਮੱਸਿਆ ਲੰਘ ਕੇ ਗਈ ਆ ਤੇ ਮੂਹਰੇ ਰੱਖੜ ਪੁੰਨਿਆ ਆਉਣ ਵਾਲੀ ਆ ਨੌ ਦਸ ਤਰੀਕ ਨੂੰ, ਤੇ ਉਸ ਹਿਸਾਬ ਨਾਲ ਫਿਰ spray ਬਹੁਤ ਸਹੀ ਟਾਈਮ 'ਤੇ ਹੋ ਰਹੀ ਆ। ਤੇ ਬਾਕੀ ਵੈਸੇ ਵੀ ਟਾਈਮ ਹੋ ਹੀ ਗਿਆ ਸੀਗਾ ਸਮਾਂ, ਜਿਹੜਾ ਅਗੇਤਾ ਝੋਨਾ ਆਪਣਾ ਇੱਕ ਸੌ ਦਸ ਆ, ਉਹਨੂੰ ਤਾਂ ਪੰਤਾਲੀ ਦਿਨ ਤੋਂ ਉੱਪਰ ਹੀ ਹੋ ਗਿਆ। ਤੇ ਹੁਣ ਵੀਹ ਪੱਚੀ ਦਿਨ ਵਧੀਆ ਲੰਘ ਜਾਣਗੇ। ਕੱਲ੍ਹ ਮੈਚ ਸੀਗੇ, ਰਾਤੀ ਤਿੰਨ ਸਾਢੇ ਤਿੰਨ ਹੀ ਘਰੇ ਆਇਆ ਮੈਂ। ਤੇ ਦਵਾਈ ਵੀ ਆਪਾਂ ਸ਼ਹਿਰੋਂ ਚੱਕ ਲਈ ਸੀ ਕੱਲ੍ਹ ਫਿਰ। ਤੇ ਅੱਜ ਸੰਡੇ ਆ ਤੇ ਅੱਜ ਸੀਗਾ ਪਲਾਨ ਕਿ spray ਕਰਨੀ ਆ। ਫਿਰ ਹੁਣ ਹੋ ਗਿਆ ਸਵੇਰ ਦੇ ਵੱਜੇ ਆ ਸੱਤ, ਸਾਢੇ ਸੱਤ ਹੋ ਗਿਆ ਸ਼ਾਇਦ। ਅੱਜ ਛੇਆਂ ਕੁ ਖੇਤਾਂ ਨੂੰ ਕਰਾਂਗੇ। ਦੋ ਬੰਦੇ ਆ ਆਪਣੇ ਕੋਲ, ਇੱਕ spray ਕਰਦੇ ਆ ਤੇ ਇੱਕ ਪਾਣੀ ਲਈ ਆਉਂਦਾ ਇੱਥੇ, ਤੇ ਰਲ ਕੇ ਇਹਨਾਂ ਨੇ ਕਰ ਲੈਣੀ ਆ ਦਸ ਵਜੇ ਤੱਕ। ਤੇ ਛੇ ਕੁ ਖੇਤ ਅੱਜ ਕੱਢਾਂਗੇ, ਡੇਲੀ ਇੱਦਾਂ ਕੱਢੀ ਜਾਵਾਂਗੇ ਤੇ ਚਾਰਾਂ ਪੰਜਾਂ ਦਿਨਾਂ 'ਚ ਆਪਣਾ ਸਾਰਾ ਝੋਨੇ ਨੂੰ ਹੋ ਜਾਣੀ ਆ। ਜਿਹੜਾ ਪਛੇਤਾ ਝੋਨਾ ਥੋੜ੍ਹਾ ਜਿਹਾ, ਉਹਨਾਂ ਨੂੰ ਚਾਰ ਕੁ ਦਿਨ ਹੋਰ ਰੋਕ ਲਵਾਂਗੇ ਤੇ ਲਾਗੇ ਹੋ ਜਾਣਾ ਕੰਮ। ਜਿਹੜੇ ਤਾਂ ਭਰਾ ਖੁਦ ਆਪ ਕੰਮ ਕਰਦੇ ਸਾਰਾ, ਉਹਨਾਂ ਨੂੰ ਤਾਂ ਚਲੋ ਪਤਾ ਹੀ ਆ ਸਾਰਾ ਕੁਛ, ਉਹਨਾਂ ਨੇ ਤਾਂ ਦੇਖ ਹੀ ਲੈਣਾ। ਪਰ ਜਿਹੜੇ ਸਾਡੇ ਵਰਗੇ ਆ ਜਿੱਦਾਂ, ਅਸੀਂ ਤਾਂ ਇਕੱਲਾ ਟਰੈਕਟਰ ਦਾ ਕੰਮ ਜਾਣਦੇ ਹਾਂ, ਬਾਕੀ ਕੰਮ ਸਾਰਾ ਲੇਬਰ ਨੇ ਕਰਨਾ। ਤੇ ਉਹ ਇੱਕ ਖਿਆਲ ਜ਼ਰੂਰ ਰੱਖਣਾ ਚਾਹੀਦਾ ਕਿ ਜਦੋਂ ਕੋਈ spray ਆ, ਖਾਦ ਆ, ਬੰਦਿਆਂ ਨੂੰ ਪੂਰਾ ਪ੍ਰੋਪਰ ਦੱਸੋ, ਦੱਸ ਕੇ ਫਿਰ spray ਵੀ ਜਦੋਂ ਹੋਣੀ ਆ ਉਦੋਂ ਵੀ ਕੋਲ, ਉਦੋਂ ਕੱਢੋ ਟਾਈਮ, ਕਰਨੀ ਤੇ ਨਹੀਂ ਪਰ ਕੋਲ ਖੜ੍ਹ ਕੇ ਕਰਾਓ, ਕੋਸ਼ਿਸ਼ ਕਰੋ ਕੋਲ ਖੜ੍ਹ ਕੇ ਕਰਾਈ ਜਾਵੇ। ਕਿਉਂਕਿ ਇਹ ਨਹੀਂ ਕਹਿੰਦਾ ਕਿ ਲੇਬਰ 'ਤੇ ਕੋਈ ਯਕੀਨ ਨਹੀਂ, ਪਰ ਇਹ ਫਿਰ ਚੱਲਦੀ ਚਾਲ 'ਚ ਪਤਾ ਨਹੀਂ ਲੱਗਦਾ ਕਈ ਵਾਰੀ ਖਾਦ ਦੇ ਕਿੰਨੇ ਬੋਰੇ ਪੈ ਗਏ, ਕਿੱਥੇ ਰਲਾਈ, ਕਿਹੜੀ ਰਲਾਈ, ਕਿੱਥੇ ਨਹੀਂ ਰਲਾਈ, ਜਾਂ ਦਵਾਈ ਪਾਈ ਕਿੱਦਾਂ ਪਾਈ, ਕਿੰਨੀਆਂ ਟੈਂਕੀਆਂ ਲਾਉਣੀਆਂ। ਸੋ ਇੰਨਾ ਕੁ ਜੇ ਆਪਾਂ ਟਾਈਮ ਕੱਢ ਕੇ ਇੰਨਾ ਕੁ ਧਿਆਨ ਦਈਏ, ਰੋਜ਼ ਖੇਤਾਂ ਵੱਲ ਗੇੜਾ ਮਾਰੀਏ, ਤਾਂ ਫਿਰ ਉਹ ਸਫਲ ਕਿਸਾਨ ਹੀ ਆ। ਅਤੇ ਉਹ ਜ਼ਰੂਰ spray ਜਾਂ ਜਦੋਂ ਵੀ ਖਾਦ ਆ ਕੁਛ ਵੀ ਆ ਕਰਨਾ ਭਾਵੇਂ ਨਹੀਂ, ਪਰ ਕੋਲ ਜ਼ਰੂਰ ਖੜ੍ਹ ਜਾਣ, ਕਿਉਂਕਿ ਅੱਜ ਦੇ ਸਮੇਂ 'ਚ ਕੋਲ ਖੜ੍ਹ ਕੇ ਕੰਮ ਕਰਾਉਣਾ ਹੀ ਬਹੁਤ ਵੱਡੀ ਗੱਲ ਆ। ਬਾਕੀ ਝੋਨੇ ਦੇ ਬੂਟੇ 'ਚ ਕੋਈ ਕਮੀ ਨਹੀਂ ਗੀ, ਜੇ ਕੋਈ ਕਮੀ ਹੁੰਦੀ ਤਾਂ ਫਿਰ ਆਪਾਂ ਚਲੇਟਡ ਜਿੰਕ ਵਗੈਰਾ ਕੁਛ ਸਲਫਰ ਸੁਲਫਰ ਘੋਲਦੇ, ਕੋਈ ਕਮੀ ਨਹੀਂ। ਇਸ ਕਰਕੇ ਇਕੱਲੀ ਆਪਾਂ ਸੁੰਡੀ ਤੋਂ ਹੀ spray ਕਰ ਰਹੇ ਹਾਂ। ਪੱਤਾ ਲਪੇਟ ਤੇ ਗੋਭ ਦੀ ਸੁੰਡੀ ਨਾਲ ਸਟਿੱਕਰ ਪਾਇਆ ਬਸ। ਅਤੇ ਇੱਕ ਚੀਜ਼ ਹੋਰ ਮੈਂ ਕਿਸੇ ਤੋਂ ਸੁਣੀ ਆ ਕਿ ਜਦੋਂ ਵੀ spray ਕਰਨੀ ਆ ਨਾ, ਹਮੇਸ਼ਾ ਕਦੀ ਵੀ ਆੜ ਵਾਲਾ ਪਾਣੀ ਨਾ ਵਰਤੋ, ਹਮੇਸ਼ਾ ਤਾਜ਼ਾ ਪਾਣੀ ਜਾਂ ਚਲੇ ਦਾ ਪਾਣੀ ਜਿਹੜਾ ਸਾਫ਼ ਆ ਉਹੀ ਵਰਤਣਾ ਚਾਹੀਦਾ। ਹੁਣ ਇਹਦੇ ਵਿੱਚ ਕਿੰਨੀ ਸੱਚਾਈ ਆ ਕੀ ਆ ਇਹ ਨਹੀਂ ਆਪਾਂ ਨੂੰ ਪਤਾ, ਪਰ ਇਹ ਕਈਆਂ ਤੋਂ ਗੱਲ ਸੁਣੀ ਆ ਕਿ ਹਮੇਸ਼ਾ ਸਾਫ਼ ਪਾਣੀ ਵਰਤੋ, ਤਾਂ ਹੀ ਆਪਣਾ ਦਵਾਈ ਨੇ ਜ਼ਿਆਦਾ ਵਧੀਆ ਰਿਜ਼ਲਟ ਦੇਣਾ। ਸੋ ਅੱਗੇ ਕਈ ਵਾਰੀ ਬੰਦੇ ਮੈਂ ਦੇਖਿਆ ਆਡਾਂ ਉੱਡਾਂ ਭਰੀਆਂ ਹੁੰਦੀਆਂ ਉੱਥੇ ਚੱਕ ਲੈਂਦੇ, ਪਰ ਉਹਨਾਂ ਇੱਕ ਤਾਂ ਪੰਪ ਖਰਾਬ ਹੁੰਦਾ ਅਤੇ ਪਰ ਨਹੀਂ, ਇਹਨਾਂ ਨੂੰ ਕਹਿ ਤਾ ਕਲੀਅਰ ਕਿ ਤੁਸੀਂ ਸਾਫ਼ ਪਾਣੀ ਹੀ ਚਲੇ ਦਾ ਹੀ ਵਰਤਣਾ। ਹੁਣ ਆਪਣੇ ਕੋਲ ਦੋ ਬੰਦੇ ਆ, ਇੱਕ ਪਾ ਬੰਦਾ ਬਾਲਟੀਆਂ 'ਚ ਪਾਣੀ ਲਈ ਆਉਂਦਾ ਉੱਥੋਂ ਅਤੇ ਇੱਕ spray ਕਰੀ ਜਾਂਦਾ, ਅਤੇ ਦੋਨਾਂ ਦਾ ਹੀ ਵਧੀਆ ਆ, ਦੋਨਾਂ ਨੂੰ ਦਮ ਮਿਲੀ ਜਾਂਦਾ ਆ, ਆਰਾਮ ਨਾਲ ਮਜ਼ੇ ਨਾਲ ਲੱਗੇ ਆ। ਪੈਂਤੀ ਟੈਂਕੀਆਂ ਲਾਉਣੀਆਂ ਅੱਜ ਇਹਨਾਂ ਨੇ, ਚੌਥੀ ਪੰਜਵੀਂ ਟੈਂਕੀ ਆ, ਅਤੇ ਦੋਵਾਂ ਘੰਟੇ 'ਚ ਲਾਗੇ ਕਰ ਦੇਣਾ ਕੰਮ ਇਹਨਾਂ ਨੇ, ਫਿਰ ਰੋਟੀ ਪਾਣੀ ਖਾ ਕੇ ਅਤੇ ਵਿਹਲੇ। ਬਣਦਾ ਰੇਨਬੋ ਕਿਤੇ ਕਿਤੇ, ਵੀਡੀਓ 'ਚ ਨਹੀਂ ਪਤਾ ਲੱਗਦਾ ਪਰ ਆਪਣਾ ਪਨੀਰੀ ਵਾਲਾ ਝੋਨਾ, ਇਹਦੇ ਵਿੱਚ ਆਪਾਂ ਕੱਖ ਵਾਲੀ ਦਵਾਈ ਵੀ ਨਹੀਂ ਪਾਈ ਸੀ, ਘੋਲ ਕਰ ਲਈ ਅਤੇ ਪਰ ਇਹਦੇ ਵਿੱਚ ਪਾਣੀ ਨਹੀਂ ਸੁੱਕਾ ਅਤੇ ਐ ਨਾ ਪੂਰੀ ਗਦੈਲ ਜਿਹੀ ਹੋ ਗਈ ਆ, ਕੋਈ ਕੱਖ ਕੁੱਖ ਨਹੀਂ, ਜਿਹੜਾ ਮਾੜਾ ਮੋਟਾ ਕੋਈ ਉਜਾੜ ਹੋਇਆ ਪਟਾ ਦਾਂਗੇ। Spray ਦਾ ਕੰਮ ਚੱਲ ਰਿਹਾ ਹੁਣ ਦੂਜੀ ਮੋਟਰ 'ਤੇ, ਅਤੇ ਸਾਡੇ ਇੱਧਰ ਤਾਂ ਧੁੱਪ ਨਿਕਲੀ ਸੀ ਪਹਿਲੋਂ, ਪਰ ਹੁਣ ਮੀਂਹ ਵਾਲਾ ਮਾਹੌਲ ਬਣ ਰਿਹਾ ਅਤੇ ਇੱਧਰ ਤਾਂ ਮੈਨੂੰ ਲੱਗਦਾ ਮੀਂਹ ਪੈ ਵੀ ਰਿਹਾ ਆ।
ਚਲੋ ਦੇਖਦੇ ਆ, ਸਟਿੱਕਰ ਪਾਇਆ ਹੀ ਆ ਨਾਲ, ਅੱਧਾ ਕੁ ਘੰਟਾ ਲੰਘ ਜਾਵੇ ਫੇਰ ਤਾਂ ਕੋਈ ਚੱਕਰ ਨਹੀਂ। ਪਿੰਡ ਤਾਂ ਹੋ ਗਿਆ ਅੱਧਾ ਪੌਣਾ ਘੰਟਾ ਕੀਤੀ ਨੂੰ। ਦਵਾਈ ਘੋਲ ਲਈ ਆ, ਜੇ ਨਾ ਘੋਲੀ ਹੁੰਦੀ ਭਾਵੇਂ ਰੁਕ ਲੈਂਦੇ। ਤੇ ਬਾਕੀ ਆ ਬਾਜਰਾ ਵੀ ਸੋਹਣਾ ਹੋ ਗਿਆ। ਇੱਧਰ ਢਿੰਜਣ ਆਪਣਾ। ਤੇ ਬਾਕੀ ਆ ਮਿੱਤਰਾਂ ਦੇ ਖੂਹ ਦੀ ਰੌਣਕ। ਆਪਾਂ ਲਿਆਂਦੀ ਬੰਦਿਆਂ ਲਈ ਲੱਸੀ, ਲੱਸੀ ਪਿਲਾਉਣੇ ਆ ਉਹਨਾਂ ਨੂੰ। ਇੱਕ ਵਾਰੀ ਅੱਗੇ ਪਿਲਾਤੀ ਸੀ ਤੇ ਇੱਥੇ ਛਾਵੇਂ ਲਿਆ ਕੇ ਰੱਖ ਲਈ ਸੀ ਆਪਾਂ, ਤੇ ਹੁਣ ਦੁਬਾਰਾ ਪਿਲਾਉਣੇ ਆ। ਤੇ ਦਸਾਂ ਕੁ ਟੈਂਕੀਆਂ ਦਾ ਰਹਿ ਗਿਆ ਕੰਮ, ਤੇ ਫਿਰ ਚੱਲਦੇ ਆ ਘਰੇ ਜਾ ਕੇ ਨਹਾ ਧੋ ਕੇ ਰੋਟੀ ਪਾਣੀ ਛਕ ਕੇ ਤੇ ਫਿਰ ਦੇਖਦੇ ਆ ਅਗਲਾ ਪ੍ਰੋਗਰਾਮ। ਸੋ ਇਹ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਆ ਆਪਾਂ। ਆਹ ਦੇਖੋ ਜੀ ਖੱਜਲ ਖਰਾਬੀ, ਟੈਂਕੀ ਨੂੰ ਗੇਟ ਵਾਲ ਲਵਾ ਕੇ ਰੱਖਿਆ, ਮਹੀਨਾ ਹੋ ਗਿਆ ਉਹ ਲਿਆ ਨਹੀਂ ਹੋਈ। ਤੇ ਖੱਜਲ ਖਰਾਬੀ ਦੇਖੋ।